ਮਨਹਿ ਭਇਆ ਪਰਗਾਸਾ। ਕੋਇ ਨ ਪਹੁਚਨਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁਚਨਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਨਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ।
ਸਤਿਨਾਮ
ਵਾਹਿਗੁਰੂ।
ਸਤਿਨਾਮ
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, 6 ਤਰੀਕ ਨੂੰ ਪਰਸੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਿਤਾ ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਸੰਤ ਸਿਪਾਹੀ ਮਰਦ ਅਗੰਮੜਾ ਬਾਜਾਂ ਵਾਲੇ ਕਲਗੀਆਂ ਵਾਲੇ ਸਤਿਗੁਰੂ ਤਿੰਨਾਂ ਦਾ ਪਰਸੋਂ 6 ਤਰੀਕ ਨੂੰ ਪ੍ਰਕਾਸ਼ ਪੁਰਬ ਹੈ। ਆਪਾਂ 7 ਨੂੰ ਮਨਾਉਣਾ ਹੈ। ਦਿਨ ਦੇ ਦਿਨ ਸਾਰੇ ਗੁਰਦੁਆਰਿਆਂ 'ਚ ਮਨਾਇਆ ਜਾਂਦਾ ਹੈ। ਮੁਹੱਲੇ ਦੀਆਂ ਸੰਗਤਾਂ ਜਿੱਥੋਂ ਜਿੱਥੋਂ ਆਉਂਦੀਆਂ ਨੇ ਉਹ ਫਿਰ ਉਸ ਮੁਹੱਲੇ 'ਚ ਜਾਂਦੀਆਂ ਨੇ। ਆਪਾਂ ਇੱਥੇ ਸਾਰਾ ਸਾਂਝਾ 7 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾਉਣਾ ਹੈ, ਕਿਉਂਕਿ ਮਹਾਰਾਜ ਦੀ ਬਹੁਤ ਵੱਡੀ ਦੇਣ ਹੈ। ਆਪਾਂ ਸਾਹਿਬਜ਼ਾਦਿਆਂ ਦਾ ਮਨਾਉਂਦੇ ਹਾਂ ਤੇ ਮਨਾਇਆ ਹੈ 15 ਦਿਨ। ਮਾਤਾ ਗੁਜਰ ਕੌਰ ਜੀ ਦਾ ਮਨਾਇਆ ਹੈ। ਜਿੰਨੇ ਸਿੰਘ ਸ਼ਹੀਦ ਹੋਏ ਚਾਰੇ ਸਾਹਿਬਜ਼ਾਦਿਆਂ ਸਮੇਤ ਸਾਰਿਆਂ ਦਾ ਮਨਾਇਆ ਹੈ। ਤੇ ਜਿਹੜਾ ਸ਼ਹੀਦੀ ਪਹਿਰਾ ਹੈ ਧੰਨ ਬਾਬਾ ਦੀਪ ਸਿੰਘ ਜੀ ਦਾ, ਭਾਈ ਮਣੀ ਸਿੰਘ ਹਰਾਂ ਦਾ, ਹੋਰ ਅਨੇਕ ਸ਼ਹੀਦਾਂ ਦਾ ਆਪਾਂ ਚੁਪਹਿਰਾ ਲਾਉਂਦੇ ਹਾਂ। ਪਰ ਜੇ ਆਪਾਂ ਪਿਛੋਕੜ 'ਚ ਜਾਈਏ ਵੀ ਮੁੱਢ ਕੀ ਹੈ, ਉਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਜੇ ਆਪਾਂ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਪੁਰਬ ਵੀ ਨਹੀਂ ਮਨਾਉਂਦੇ ਤੇ ਫਿਰ ਬਾਕੀ ਜਿੰਨੇ ਆਪਾਂ ਮਨਾਉਂਦੇ ਹਾਂ ਉਹ ਆਪਣੇ ਅਧੂਰੇ ਰਹਿ ਜਾਣੇ, ਕਿਉਂਕਿ ਮੁੱਢ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ। ਜੇ ਉਹਨਾਂ ਦੇ ਗੁਰਪੁਰਬ ਦੀਆਂ ਖੁਸ਼ੀਆਂ ਨਾ ਮਨਾਵਾਂਗੇ, ਖੁਸ਼ੀਆਂ ਕਿਵੇਂ ਆਉਣਗੀਆਂ ਫਿਰ? ਗੁਰੂ ਅਮਰਦਾਸ ਜੀ ਨੇ ਬਚਨ ਕੀਤਾ ਨਾ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਮਹਾਰਾਜ ਦਾ ਆਗਮ ਪੁਰਬ ਹੈ, ਮਨ ਵਿੱਚ ਚਾਅ ਹੋਣਾ ਚਾਹੀਦਾ, ਕਿਉਂਕਿ ਕਲਗੀਧਰ ਪਿਤਾ ਜੇ ਆਉਂਦੇ ਹੀ ਨਾ, ਇਹ ਸਾਰਾ ਕੁਝ ਹੋਣਾ ਹੀ ਨਹੀਂ ਸੀ। ਜੋ ਆਪਾਂ ਕਰਦੇ ਹਾਂ, ਇਹ ਤਾਂ ਕੁਝ ਨਹੀਂ ਸੀ ਹੋਣਾ। ਜਬ ਕੀ ਨਾ ਤਬ ਕੀ ਬਾਤ ਕਰੂੰ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਨਤ ਹੋਤੀ ਸਭ ਕੀ।
ਸਭ ਕੀ।
ਫਿਰ ਆਪਾਂ ਆਪਣੇ ਧਰਮ 'ਚ ਰਹਿ ਹੀ ਨਹੀਂ ਪਾਉਣਾ ਸੀ, ਮੰਦਰਾਂ 'ਚ ਟੱਲ ਨਹੀਂ ਸੀ ਖੜਕਣੇ। ਗੁਰੂ ਤੇਗ ਬਹਾਦਰ ਸਾਹਿਬ ਨਾ ਆਉਂਦੇ, ਜੰਜੂ, ਟਿੱਕੇ, ਜਨੇਊ ਇਹ ਸਭ ਲਾਹੇ ਜਾ ਰਹੇ ਸੀ। ਹਿੰਦ ਦੀ ਰਾਖੀ ਵਾਸਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੀਸ ਵਾਰਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤ ਵਾਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਦੋਂ ਸ਼ਹੀਦੀ ਹੋਣੀ ਸੀ ਨਾ, ਤੇ ਸੰਗਤਾਂ ਰੋ ਰਹੀਆਂ ਸੀ, ਮਹਾਰਾਜ ਜੇ ਤੁਸੀਂ ਕਹਿ ਤਾ ਨਾ ਵੀ ਸ਼ਹੀਦੀ ਹੋਣੀ ਤੇ ਹੋ ਜਾਣੀ ਹੈ। ਕੋਲ ਗੋਬਿੰਦ ਰਾਏ ਖੜਾ ਹੈ, ਮਾਤਾ ਗੁਜਰ ਕੌਰ ਜੀ ਖੜੇ ਨੇ, ਬੇਬੇ ਨਾਨਕੀ ਜੀ, ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ, ਸਾਰੇ ਬਿਰਾਜਮਾਨ ਨੇ। ਤੁਰਦਿਆਂ ਤੁਰਦਿਆਂ ਮਾਤਾ ਗੁਜਰੀ ਜੀ ਕੋਲ ਖੜ ਕੇ ਇੱਕ ਗੱਲ ਕਹਿੰਦੇ ਨੇ, ਗੁਜਰੀ ਤੇਰੇ ਚਿਹਰੇ ਤੇ ਨਿਰਾਸ਼ਤਾ ਹੈ, ਕਿਸ ਗੱਲ ਦੀ? ਕਿ ਮੈਂ ਸ਼ਹੀਦ ਹੋ ਜਾਣਾ ਹੈ, ਤੇਰਾ ਪਤੀ ਸ਼ਹੀਦ ਹੋ ਜਾਣਾ, ਇਸ ਕਰਕੇ? ਕੀ ਤੂੰ ਹੁਣ ਤੱਕ ਦੁੱਖੜੇ ਝੱਲਦੀ ਆਈ ਹੈ ਇਸ ਕਰਕੇ? ਕੀ ਇਸ ਕਰਕੇ ਕਿ ਤੇਰੇ ਪੁੱਤ ਦਾ ਕੀ ਬਣੂਗਾ? ਮਾਤਾ ਗੁਜਰੀ ਜੀ ਕਹਿਣ ਲੱਗੇ, ਸਾਈਂ ਇਹ ਗੱਲ ਨਹੀਂ ਹੈ, ਮੇਰੇ ਤੇ ਪਹਿਲਾਂ ਬੜੀ ਕਿਰਪਾ ਹੈ, ਮੈਂ ਉਸ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਨੂੰਹ ਹਾਂ, ਜਿਨ੍ਹਾਂ ਨੇ ਚਾਰ ਜੰਗ ਲੜੇ।
ਤੇ ਮੈਂ ਉਹਦੀ ਪੋਤਿਓ ਨੂੰਹ ਹਾਂ ਜਿਨੇ ਤੱਤੀਆਂ ਤਵੀਆਂ ਤੇ ਬੈਠ ਕੇ ਸ਼ਹੀਦੀ ਪਾਈ, ਗੁਰੂ ਅਰਜਨ ਦੇਵ ਮਹਾਰਾਜ। ਮੈਨੂੰ ਕੋਈ ਚਿੰਤਾ ਨਹੀਂ, ਮੇਰੇ ਸਿਰ ਤੇ ਹੱਥ ਰੱਖੋ ਤਾਂ ਕਿ ਜਿਹੜੇ ਆਉਣ ਵਾਲੀਆਂ ਸ਼ਹੀਦੀਆਂ ਨੇ, ਆਉਣ ਵਾਲੇ ਦੁੱਖ ਨੇ, ਮੈਂ ਹੱਸ ਕੇ ਜਰ ਸਕਾਂ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਮੈਂ ਹੱਸ ਕੇ ਜਰ ਸਕਾਂ ਤੇ ਤੁਹਾਡੇ ਪੁੱਤਰ ਦੇ ਗੋਬਿੰਦ ਰਾਏ ਦੇ ਸਿਰ ਤੇ ਹੱਥ ਰੱਖੋ ਕਿ ਆਉਣ ਵਾਲੇ ਸਮੇਂ ਦਾ ਜ਼ੁਲਮ ਦਾ ਸਾਹਮਣਾ ਕਰ ਸਕੇ ਤੇ ਚੜ੍ਹਦੀਆਂ ਕਲਾਂ 'ਚ ਕਰੇ। ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰ ਗੋਬਿੰਦ ਸੂਰਾ, ਪ੍ਰਾਣ ਮੀਤ ਪਰਮਾਤਮਾ ਪੁਰਖੋਤਮ ਪੂਰਾ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਹਿਲੀ ਜੰਗ ਅਨੰਦਪੁਰ ਸਾਹਿਬ ਦੀ 12 ਸਾਲ ਦੀ ਉਮਰ 'ਚ ਲੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਉਹ ਪਤਾ ਕਿਉਂ ਲੜੀ ਹੈ? ਪਿਤਾ ਜੀ ਸ਼ਹੀਦ ਹੋ ਗਏ, ਮਾਤਾ ਜੀਤੋ ਜੀ ਨਾਲ ਰਿਸ਼ਤਾ ਹੋਇਆ ਸੀ ਤੇ ਰਿਸ਼ਤਾ ਇਹਨਾਂ ਪਹਾੜੀ ਰਾਜਿਆਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਕਿ ਬਈ ਉਹਦਾ ਪਿਓ ਸਿਰ ਤੇ ਨਹੀਂ, ਬਾਲ ਹੈ, ਹੁਣ ਇਹ ਰਿਸ਼ਤਾ ਤੋੜ ਦਿਓ। ਤਾਂ ਕਲਗੀਧਰ ਪਾਤਸ਼ਾਹ ਨੇ ਸੰਤ ਸਿਪਾਹੀ ਬਣ ਕੇ ਨਾਲ ਗੁਰੂ ਕੇ ਸਿੱਖ ਲੈ ਕੇ ਗੁਰੂ ਕੇ ਲਾਹੌਰ ਪਹੁੰਚੇ। ਕਹਿਣ ਲੱਗੇ, ਜੀਤੋ ਸਾਡੀ ਮੰਗ ਹੈ, ਸਾਡੀ ਧਰਮ ਪਤਨੀ ਹੈ, ਇਹ ਸਾਡੇ ਨਾਲ ਵਿਆਹੀ ਜਾਊਗੀ ਹੁਣ। ਉਹਦੇ ਪਿੱਛੇ ਇੱਕ ਜੰਗ ਹੋਇਆ। ਫਿਰ ਮਹਾਰਾਜ ਨੇ 12 ਸਾਲ ਦੀ ਉਮਰ 'ਚ ਜੰਗ ਲੜ ਕੇ ਤੇ ਆਨੰਦ ਕਾਰਜ ਜਿਹੜੇ ਸੀ ਉਹ ਭਾਈ ਰੂਪ ਸਿੰਘ, ਭਾਈ ਰੂਪੇ ਨੇ ਪੜ੍ਹੇ। ਗੁਰਮੁਖੋ, ਦੀਨ ਦਿਆਲ ਸਤਿਗੁਰੂ ਜੀ ਦੇ ਚੋਜ ਹੀ ਨਿਰਾਲੇ ਨਿਰਾਲੇ ਨੇ। ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਾ, ਹਰ ਪ੍ਰਭ ਮੇਰਾ ਚੋਜੀ ਜੀ। ਸੋ ਮੈਂ ਬੇਨਤੀ ਕਰਦਾ ਕਿਉਂਕਿ ਮੇਰੇ ਸਮਾਗਮ ਬੁੱਕ ਨੇ, ਕੱਲ੍ਹ ਮੈਂ ਜਲੰਧਰ ਜਾਣਾ ਹੈ, ਪਰਸੋਂ ਫਿਰੋਜ਼ਪੁਰ ਦਾ ਦੀਵਾਨ ਹੈ। ਇਸ ਤਰ੍ਹਾਂ ਦੀਵਾਨ ਮੈਂ ਪਹਿਲਾਂ ਰੱਖੇ ਸੀਗੇ 5 ਤੇ 6 ਦੇ। ਐਸੇ ਦੀਨ ਦਿਆਲ ਸਤਿਗੁਰੂ ਦਾ ਆਪਾਂ ਗੁਰਪੁਰਬ ਖੁਸ਼ੀਆਂ ਨਾਲ ਮਨਾਈਏ। ਉਸ ਦਿਨ ਆਪਾਂ ਦੀਵੇ ਜਗਾਉਣੇ ਨੇ, ਸੁਖਮਨੀ ਦਾ ਪਾਠ ਕਰਨਾ ਹੈ, ਗੁਰੂ ਕਾ ਲੰਗਰ ਚੱਲੇਗਾ ਜਿਸ ਤਰ੍ਹਾਂ ਤੁਸੀਂ ਚਾਹੋਗੇ।
ਤੇ ਕਲਗੀਧਰ ਪਾਤਸ਼ਾਹ ਦਾ ਜਿਹਨੇ ਆਪਣੀਆਂ ਇੱਜ਼ਤਾਂ ਬਚਾਈਆਂ, ਜਿਹਨੇ ਆਪਾਂ ਨੂੰ ਸਰਦਾਰੀ ਬਖਸ਼ੀ ਹੈ, ਬਾਦਸ਼ਾਹੀਆਂ ਬਖਸ਼ੀਆਂ, ਆਪਦੀਆਂ ਬਾਦਸ਼ਾਹੀਆਂ ਗਵਾ ਕੇ ਸਾਡੀ ਝੋਲੀ 'ਚ ਬਾਦਸ਼ਾਹੀਆਂ ਪਾਈਆਂ, ਆਪਦੇ ਪੁੱਤ ਗਵਾ ਕੇ ਸਾਡੇ ਪੁੱਤਰਾਂ ਦੀ ਰਾਖੀ ਕੀਤੀ ਉਹਨੇ। ਉਹਨੇ ਕਿਹਾ ਸੀ ਨਾ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਆਪਾਂ ਨੂੰ ਉਹਦਾ ਪਰਿਵਾਰ ਬਣਾਇਆ, ਪੁੱਤ ਵਾਰੇ, ਕੋਈ ਚਿੰਤਾ ਨਹੀਂ ਕੀਤੀ, ਕੋਈ ਉਲਾਂਭਾ ਨਹੀਂ ਦਿੱਤਾ ਕੋਈ ਰੱਬ ਨੂੰ। ਕੋਈ ਨਹੀਂ ਆਖਿਆ ਸੰਗਤ ਜੀ ਮੈਂ ਤੁਹਾਡੇ ਪਿੱਛੇ ਵਾਰੇ ਨੇ। ਉਹਨਾਂ ਆਖਿਆ ਮੈਂ ਧਰਮ ਚਲਾਵਣ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਦੁਸ਼ਟਾਂ ਨੂੰ ਮੈਂ ਜੜ੍ਹ ਤੋਂ ਪੱਟਣ ਆਇਆ ਤੇ ਸੰਤਾਂ ਦੀ ਮੈਂ ਰੱਖਿਆ ਕਰਨ ਆਇਆ। ਇਸ ਕਰਕੇ ਮੈਂ ਧਰਤੀ ਤੇ ਆ ਕੇ ਜੋ ਕੀਤਾ ਉਹ ਸਮਾਜ ਸੇਵਾ ਲਈ, ਆਪਣੇ ਖਾਲਸੇ ਪੰਥ ਲਈ ਤੇ ਹਿੰਦੁਸਤਾਨ ਦੀ ਰਾਖੀ ਲਈ ਮੈਂ ਕੀਤਾ ਹੈ। ਸੋ ਉਹਨਾਂ ਦਾ ਗੁਰਪੁਰਬ ਹੈ। ਜਦੋਂ ਪੁੱਛੀਦਾ, ਚੁੱਪ ਕਰਕੇ ਸੰਗਤ ਤੁਰ ਜਾਂਦੀ। ਇਹਨੂੰ ਪੁੱਛ ਲਓ, ਉਹ ਕਹਿੰਦੇ ਇਹਨੂੰ ਪੁੱਛ ਲਓ, ਉਹ ਕਹਿੰਦੇ ਉਹਨੂੰ ਪੁੱਛ ਲਓ। ਵੀ ਤੁਹਾਡਾ ਪਿਓ ਹੈ ਸਾਰਿਆਂ ਦਾ, ਸਾਰਿਆਂ ਦਾ ਆਪਣਾ ਦਾ ਪਿਓ ਹੈ। ਰੋਜ਼ ਤਾਂ ਪੜ੍ਹਦੇ ਪਿਤਾ ਗੁਰੂ ਗੋਬਿੰਦ ਸਿੰਘ, ਜਿਹਨੇ ਪਰਿਵਾਰ ਵਾਰ ਕੇ ਆਪਣੀ ਬਾਂਹ ਫੜੀ। ਚੜ੍ਹਦੀ ਕਲਾ 'ਚ ਕਿਹਾ ਕਰੋ, ਮਨਾਉਣਾ ਹੈ, ਵਧੀਆ ਮਨਾਉਣਾ ਹੈ, ਚੜ੍ਹਦੀ ਕਲਾ 'ਚ ਮਨਾਉਣਾ ਹੈ, ਪਾਠ ਵੀ ਕਰਨਾ ਹੈ, ਕੀਰਤਨ ਵੀ ਹੋਏਗਾ। ਸੋ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਅਨੰਦਪੁਰ ਸਾਹਿਬ ਦੀ ਧਰਤੀ ਛੱਡ ਦਿੱਤੀ, ਪਰ ਉੱਥੇ ਭਾਈ ਗੁਰਬਖਸ਼ ਲਾਲ ਉਦਾਸੀ ਨੂੰ ਸੇਵਾ ਦੇ ਕੇ ਆਏ। ਉਹਨੇ ਕਿਹਾ, ਮਹਾਰਾਜ, 10 ਲੱਖ ਦਾ ਪਹਿਰਾ ਹੈ, ਮੇਰਾ ਕੀ ਬਣੂਗਾ? ਤੇ ਮਹਾਰਾਜ ਨੇ ਕਿਹਾ, ਗੁਰਬਖਸ਼ ਲਾਲ, ਜਿੱਥੇ ਸਾਡੇ ਪਿਤਾ ਦੇ ਸੀਸ ਦਾ ਸੰਸਕਾਰ ਹੋਇਆ ਨਾ, ਉੱਥੇ ਜਾ ਕੇ ਤੂੰ ਦੋ ਟਾਈਮ ਦੀਵਾ ਜਗਾ ਕੇ ਅਰਦਾਸ ਕਰਨੀ ਹੈ ਕਿ ਇੱਥੇ ਦੀਵੇ ਜਗਦੇ ਰਹਿਣ, ਤੇ ਤੇਰੀ ਆਨੰਦਪੁਰੀ ਨੂੰ ਕੁਝ ਨਹੀਂ ਹੋਵੇਗਾ। ਕਿਉਂ? ਇਹ ਖਾਲਸੇ ਦਾ ਘਰ ਹੈ, ਇਹਨੂੰ ਨਾ ਢਹਿਣ ਦੇਣਾ, ਨਾ ਬਹਿਣ ਦੇਣਾ, ਇਹਨੂੰ ਬਰਕਰਾਰ ਰੱਖਣਾ, ਤੁਹਾਡੀ ਸੇਵਾ ਲਾ ਚੱਲੇ ਹਾਂ। ਤਾਂ ਦੇਖ ਲਓ, ਜਿਹਨੂੰ 8 ਮਹੀਨੇ ਘੇਰਾ ਪਿਆ ਰਿਹਾ, ਇੱਕ ਵੀ ਘੇਰਾ ਨਹੀਂ ਬਾਅਦ ਚ ਪਿਆ। ਗੁਰਬਖਸ਼ ਲਾਲ ਨੇ ਸੇਵਾ ਨਿਭਾਈ। ਫਿਰ ਤੁਰਕ ਫੌਜਾਂ ਦੀ ਜੜ੍ਹ ਪੱਟੀ ਗਈ, ਆਪਸ ਵਿੱਚ ਮਰ ਗਏ। ਫਿਰ ਉਹ ਆਨੰਦਪੁਰ ਦੀ ਸੇਵਾ ਖਾਲਸੇ ਨੇ ਸੰਭਾਲੀ। ਅੱਜ ਤੱਕ ਸੇਵਾ ਖਾਲਸੇ ਕੋਲ ਹੈ, ਅੱਜ ਤੱਕ ਸੇਵਾ ਸੰਗਤ ਕੋਲ ਹੈ, ਨਿਹੰਗ ਜਥੇਬੰਦੀਆਂ ਕੋਲ ਹੈ। ਸੋ ਗੁਰਮੁਖੋ, ਕਲਗੀਧਰ ਪਾਤਸ਼ਾਹ ਨੇ ਜੋ ਕੀਤਾ ਹੈ, ਉਹ ਇੱਕ ਦਿਨ ਵੀ ਆਪਣੇ ਲਈ ਨਹੀਂ ਕੀਤਾ, ਆਪਦੇ ਲਈ ਨਹੀਂ ਕੀਤਾ, ਆਪਣੇ ਲਈ ਕੀਤਾ ਹੈ, ਸੰਗਤ ਲਈ ਕੀਤਾ ਹੈ। ਸੋ ਬੇਨਤੀ ਹੈ, 10 ਤੋਂ 12 ਟਾਈਮ ਹੈ ਸਵੇਰ ਦਾ, ਵੱਧ ਚੜ੍ਹ ਕੇ ਸੰਗਤ ਆਵੇ ਤੇ ਹੋਰਾਂ ਨੂੰ ਸੁਨੇਹਾ ਦਿਓ ਕਿ ਆਪਾਂ ਇਸ ਮਹੱਲੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾਉਣਾ ਹੈ, ਚੜ੍ਹਦੀਆਂ ਕਲਾਂ 'ਚ ਮਨਾਉਣਾ ਹੈ, ਬੜੀ ਖੁਸ਼ੀ ਨਾਲ ਮਨਾਉਣਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਸ ਤਰੀਕੇ ਨਾਲ ਆਪਾਂ ਮਨਾਉਣਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਸ਼ੀਆਂ ਵਰਤਾਈਆਂ ਜਗਤ ਵਿੱਚ ਆ ਕੇ, ਤੇ ਆਪਾਂ ਉਹਨਾਂ ਦੀ ਯਾਦ ਵਿੱਚ ਇਹ ਗੁਰਪੁਰਬ 7 ਤਰੀਕ ਨੂੰ 10 ਤੋਂ 12 ਅੰਮ੍ਰਿਤ ਵੇਲੇ ਨਿਤਨੇਮ ਕਰਕੇ ਸੰਗਤ ਘਰ ਨੂੰ ਚੱਲ ਜਾਂਦੀ ਹੈ। 10 ਤੋਂ 12 ਗੁਰੂ ਕਾ ਲੰਗਰ ਜੇ ਨਾ ਪੱਕ ਸਕਿਆ ਤੇ ਫਿਰ ਆਪਾਂ ਕੁਲਚੇ ਛੋਲਿਆਂ ਦਾ ਲੰਗਰ ਕਰ ਲਾਂਗੇ। ਵੱਧ ਤੋਂ ਵੱਧ ਮਾਇਆ ਦਿਓ, ਇਹ 150 ਨਾਲ ਨਹੀਂ ਕੁਝ ਹੋਣਾ। ਹੋਰ ਕਿੱਥੇ ਕਿੱਥੇ ਕਿੰਨੀਆਂ ਜਗ੍ਹਾ ਤੇ ਪੈਸੇ ਨਾਲ ਪਰਵਾਹ ਕਰਦੇ ਆ ਤੁਸੀਂ? ਧੀਆਂ ਪੁੱਤਰਾਂ ਦੇ ਪਰਵਾਹ ਕੀਤੀ ਕਦੇ? ਸ਼ੋਪਿੰਗ ਕਰਨ ਲੱਗਿਆ ਪਰਵਾਹ ਕੀਤੀ ਕਦੇ? ਮੇਲੇ ਵੇਖਣ ਜਾਣਾ ਕੀਤੀ ਕਦੇ? ਤੇ ਇੱਥੇ ਆ ਕੇ 50 ਰੁਪਏ ਕੱਢ ਖਲੋਨੇ। ਸੰਗਤ ਪਹਿਲਾਂ ਘੱਟ ਹੈ, ਤੁਸੀਂ ਨਾਮ ਹੀ ਦਿਓਗੇ ਤਾਂ ਵੀ ਮਨੀ ਜਾਣਾ ਹੈ, ਪਰ ਇੱਕ ਚੜ੍ਹਦੀ ਕਲਾ 'ਚ ਮਨਾਉਣਾ, ਇੱਕ ਸਾਰੀ ਸੰਗਤ ਦਾ ਹਿੱਸਾ ਪੈਣਾ, ਦਸਵੰਧ ਸਾਰੀ ਸੰਗਤ ਦਾ ਪੈਣਾ, ਖੁਸ਼ ਹੋ ਕੇ ਮਨਾਉਣਾ, ਉਹ ਗੱਲ ਇੱਕ ਅਲੱਗ ਹੈ, ਵੱਖਰੀ ਹੈ। ਸੋ ਕਿੰਨੇ ਕੁ ਆਪਾਂ ਮਾਇਆ ਦਿੰਦੇ ਸਾਲ 'ਚ, ਕਿੰਨੇ ਕੁ ਆਪਾਂ ਖਰਚ ਜਾਂਦੇ? ਵੱਧ ਤੋਂ ਵੱਧ ਇੱਕ ਘਰ ਜਿਹੜਾ 1000 ਰੁਪਏ ਤੋਂ ਪੈਸੇ ਉੱਤੇ ਨਹੀਂ ਖਰਚਦਾ, 1000, 1100, 1200। ਜੇ ਆਪਾਂ ਦਸਵੰਧ ਕੱਢੀਏ ਤਾਂ ਘੱਟ ਤੋਂ ਘੱਟ 7-8 ਹਜ਼ਾਰ ਦਸਵੰਧ ਬਣਦਾ ਇੱਕ ਘਰ ਦਾ, ਜੇ ਤੁਸੀਂ ਦਸਵੰਧ ਕੱਢੋ ਤਾਂ। ਜਿਵੇਂ ਪਹਿਲਾਂ ਆਪਾਂ ਗੁਰਪੁਰਬ ਮਨਾਏ ਨੇ, ਪ੍ਰਭਾਤ ਫੇਰੀਆਂ ਕੱਢੀਆਂ, ਬਾਬੇ ਨਾਨਕ ਦਾ ਗੁਰਪੁਰਬ ਮਨਾਇਆ, ਕਿੰਨੀਆਂ ਖੁਸ਼ੀਆਂ ਨਾਲ ਮਨਾਇਆ, ਮਾਇਆ ਵੀ ਖਰਚੀ ਤੁਸੀਂ, ਬਹੁਤ ਵਧੀਆ। ਹੁਣ ਦਸਵੇਂ ਪਾਤਸ਼ਾਹ ਦਾ ਜਿਹੜਾ ਗੁਰਪੁਰਬ ਹੈ, ਇਹ ਵੀ ਅਤੀ ਜ਼ਰੂਰੀ ਹੈ। ਇਸ ਕਰਕੇ ਬੇਨਤੀ ਹੈ ਸੰਗਤਾਂ ਨੂੰ ਕਿ ਸੰਕੋਚ ਨਾ ਕਰੋ ਤੇ ਭਾਈ ਸਾਹਿਬ ਨੂੰ ਮਾਇਆ ਫੜਾਓ, ਭਾਈ ਮਹਿੰਦਰ ਸਿੰਘ ਹਰਾਂ ਨੂੰ। ਲੰਗਰ ਕਰਨਾ ਗੁਰੂ ਕਾ ਤੇ ਲੰਗਰ ਕਰ ਲਓ, ਕੁਲਚੇ ਛੋਲਿਆਂ ਦਾ ਲੰਗਰ ਕਰਨਾ ਕੁਲਚੇ ਛੋਲਿਆਂ ਦਾ ਕਰ ਲਾਂਗੇ, ਨਾਲ ਚਾਹ ਪਾਣੀ ਦਾ ਲੰਗਰ ਹੋ ਜਾਊਗਾ। 10 ਤੋਂ 12 ਸਾਰਿਆਂ ਨੂੰ ਸੁਨੇਹਾ ਦਿਓ ਮਹੱਲੇ 'ਚ ਵੀ ਸਾਰੇ ਆਓ ਭਾਈ, ਅਸੀਂ ਵੀ ਕਵਾਂਗੇ। ਇਸ ਤਰੀਕੇ ਨਾਲ ਆਪਾਂ ਚੜ੍ਹਦੀਆਂ ਕਲਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਮਨਾਈਏ। ਭੁੱਲਾਂ ਚੁੱਕਾਂ ਦੀ ਖਿਮਾ, ਸਭ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਭ।
ਫਤਿਹ।